ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਕਿਸਾਨਾਂ ਵਿਚਕਾਰ ਤੇ ਪੁਲਿਸ ਵਿਚਕਾਰ ਅੱਜ ਜੋ ਕੁਝ ਵਾਪਰਿਆ, ਉਸ ਦੀਆਂ ਫੁਟੇਜ, ਉਸ ਦੀ ਜਿਹੜੀ ਵੀਡੀਓਜ਼ ਵਗੈਰਾ ਕਾਫੀ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਅੱਥਰੂ ਗੈਸ ਨਾਲ ਕਿਸਾਨਾਂ ਦੇ ਉੱਪਰ ਹਮਲਾ ਕੀਤਾ ਗਿਆ ਜੀ।
ਬਿਲਕੁਲ ਜੀ, ਆਪਾਂ ਲੰਘੇ ਕੁਝ ਦਿਨਾਂ ਤੋਂ ਲਗਾਤਾਰ ਇਸ ਪਹਿਲੂ ਤੇ ਗੱਲ ਕਰ ਰਹੇ ਹਾਂ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਸ਼ੰਭੂ ਔਰ ਖਨੌਰੀ ਬਾਰਡਰ ਤੇ ਪਿਛਲੇ 9 ਮਹੀਨਿਆਂ ਤੋਂ ਧਰਨਾ ਮਾਰ ਕੇ ਬੈਠੀਆਂ ਨੇ, ਉਹਨਾਂ ਨੇ ਇੱਕ ਵਾਰ ਫੇਰ ਦਿੱਲੀ ਕੂਚ ਦਾ ਤੈਅ ਕੀਤਾ ਸੀ, ਐਲਾਨ ਕੀਤਾ ਸੀ।
ਜੀ।
ਸੋ ਅੱਜ ਉਹ ਦਿਨ ਸੀ ਜਿਸ ਦਿਨ ਉਹਨਾਂ ਨੇ ਦਿੱਲੀ ਨੂੰ ਕੂਚ ਕਰਨਾ ਸੀ। ਭਾਰਤੀ ਸਮੇਂ ਅਨੁਸਾਰ ਦੁਪਹਿਰ ਸਹੀ 1 ਵਜੇ 101 ਕਿਸਾਨਾਂ ਦਾ ਜਥਾ ਜਦੋਂ ਦਿੱਲੀ ਲਈ ਰਵਾਨਾ ਹੋਇਆ ਸ਼ੰਭੂ ਬਾਰਡਰ ਤੋਂ, ਤਾਂ ਪੰਜਾਬ ਦੀ ਧਰਤੀ ਤੇ ਹੀ ਉਹਨਾਂ ਨੂੰ ਅੱਥਰੂ ਗੈਸਾਂ ਦਾ ਸਾਹਮਣਾ ਕਰਨਾ ਪਿਆ।
ਜੀ। ਹੂੰ ਹੂੰ
ਸੋ ਹਰਿਆਣਾ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਪੁਲਿਸ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਤੁਸੀਂ ਹਰਿਆਣੇ 'ਚ ਦਾਖਲ ਨਹੀਂ ਹੋ ਸਕਦੇ, ਤੁਸੀਂ ਦਿੱਲੀ ਨਹੀਂ ਜਾ ਸਕਦੇ, ਤੁਹਾਡੇ ਕੋਲ ਮਨਜ਼ੂਰੀ ਨਹੀਂ ਹੈ, ਹੈਨਾ।
ਹੂੰ
ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਵੀ ਉਹ ਲਗਾਤਾਰ ਪੈਦਲ ਤੁਰ ਰਹੇ ਸੀ। ਉਹ ਕਹਿੰਦੇ ਕਿ ਸਾਨੂੰ ਕਿਹਾ ਗਿਆ ਕਿ ਤੁਸੀਂ ਟਰੈਕਟਰ ਲੈ ਕੇ ਨਹੀਂ ਆਉਣਾ, ਹੈਨਾ, ਇਸ ਲਈ ਅਸੀਂ ਹੁਣ ਪੈਦਲ ਚੱਲੇ ਹਾਂ ਭਾਈ।
ਹੂੰ ਜੀ।
ਸੋ ਉਹਨਾਂ ਕੋਲ ਇੱਕ ਇੱਕ ਝੰਡਾ ਹੈ ਤੇ ਨਾਲ ਮੋਢੇ ਤੇ ਇੱਕ ਇੱਕ ਬੈਗ, ਜਿਹਦੇ ਚ ਉਹਨਾਂ ਦੇ ਕੱਪੜੇ ਲੀੜੇ ਹੈ ਨਾ, ਰਹਿਣ ਦਾ ਮਾੜਾ ਮੋਟਾ।
ਜੀ।
ਸੋ ਉਸ ਤੋਂ ਬਿਨਾਂ ਕੋਲ ਕੁਝ ਨਹੀਂ ਸੀਗਾ।
ਹੂੰ ਹੂੰ
ਸੋ ਜਿੱਦਾਂ ਹੀ ਅੱਗੇ ਵਧੇ, ਉਧਰੋਂ ਅਨਾਉਂਸਮੈਂਟ ਹੋਈ ਕਿ ਮੀਡੀਆ ਵਾਲੇ ਪਿੱਛੇ ਹੋ ਜਾਣ ਜੀ। ਉਹ ਤੋਂ ਬਾਅਦ ਇਹਨਾਂ ਨੇ ਕੁਝ ਮੁੱਢਲੇ ਬੈਰੀਕੇਡ ਪਰੇ ਕੀਤੇ, ਤਾਰ ਸੀ ਜਿਹੜੀ ਜਾਲੀ ਵਾਲੀ ਲਾਈ ਹੋਈ ਉਹ ਪੱਟੀ, ਤੇ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਵਰ੍ਹਾਉਣੇ ਸ਼ੁਰੂ ਕਰ ਦਿੱਤੇ।
ਹੂੰ ਹੂੰ
ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਕਿਸਾਨ ਕੀ ਕਿਸੇ ਹੋਰ ਮੁਲਕ ਤੋਂ ਆਉਂਦੇ ਨੇ?
ਜੀ।
ਕੀ ਇਹ ਭਾਰਤ ਪਾਕਿਸਤਾਨ ਦੀ ਸਰਹੱਦ ਹੈ?
ਹੂੰ
ਕੀ ਆਪਣੇ ਮੁਲਕ ਦੇ ਕਿਸਾਨਾਂ ਨੂੰ ਆਪਣੇ ਹੀ ਮੁਲਕ ਦੀ ਰਾਜਧਾਨੀ ਜਾਣ ਤੋਂ ਰੋਕਣ ਦਾ ਇੱਕ ਦੂਸਰੇ ਸੂਬੇ ਨੂੰ ਕੀ ਅਧਿਕਾਰ ਹੈ?
ਹੂੰ
ਉਹ ਰਾਸ਼ਟਰੀ ਰਾਜਮਾਰਗ ਤੋਂ ਜੇ ਦਿੱਲੀ ਜਾਣਾ ਚਾਹੁੰਦੇ ਨੇ ਤਾਂ ਇਹਦੇ ਉੱਪਰ ਹਰਿਆਣੇ ਨੂੰ ਇਤਰਾਜ਼ ਕਰਨ ਦਾ ਕੀ ਸਵਾਲ ਹੈ?
ਜੀ।
ਹਰਿਆਣੇ ਨੂੰ ਰੋਕ ਲਾਉਣ ਦਾ ਕਿਹੜਾ ਕਾਨੂੰਨੀ, ਸੰਵਿਧਾਨਕ, ਲੋਕਤੰਤਰਕ ਅਧਿਕਾਰ? ਇਹ ਸਾਰੀ ਪ੍ਰਕਿਰਿਆ ਨੇ ਇੱਕ ਸਵਾਲ ਖੜਾ ਕਰ ਦਿੱਤਾ ਕਿ ਇਹ ਤਰੀਕਾ ਸਹੀ ਨਹੀਂ ਹੈ।
ਹੂੰ ਹੂੰ
ਸੋ ਇਸ ਲਈ ਪਹਿਲਾ ਸਵਾਲ ਇਸ ਕਦਰ ਹੈ ਕਿ ਜਿਹੜਾ ਹਰਿਆਣਾ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਜਿਹੜੀ ਹਰਿਆਣਾ ਨੇ ਆਪਣੀ ਫੋਰਸ ਖੜੀ ਕੀਤੀ ਹੋਈ ਹੈ, ਉਹ ਪੰਜਾਬ ਦੀ ਹੱਦ 'ਚ ਹੈ।
ਜੀ। ਹੂੰ ਜੀ।
ਉਸ ਤੋਂ ਬਾਅਦ ਜਿਹੜੇ ਕਿਸਾਨਾਂ ਤੇ ਅੱਜ ਹਮਲਾ ਕੀਤਾ, ਜਿਨ੍ਹਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ, ਔਰ ਵਿਜੇ ਜੀ ਤੁਸੀਂ ਹੈਰਾਨ ਹੋਵੋਗੇ ਕਿ ਇਸ ਵਾਰ ਉਚੇਚੇ ਤੌਰ ਤੇ ਸ਼ਾਇਦ ਕੋਈ ਉਹਦੇ ਵਿੱਚ ਮਿਰਚ ਦਾ ਮਸਾਲਾ ਜਾਂ ਕੋਈ ਉਚੇਚਾ ਪਾਊਡਰ ਜਾਂ ਕੋਈ ਅਜਿਹਾ ਕੋਈ ਕੈਮੀਕਲ ਮਿਲਾਇਆ ਗਿਆ ਕਿ ਉਹ ਅੱਖਾਂ ਦੇ ਮਾਹਿਰਾਂ ਡਾਕਟਰਾਂ ਦਾ ਮੰਨਣਾ ਕਿ ਹੋ ਸਕਦਾ ਕਈਆਂ ਦੀਆਂ ਅੱਖਾਂ ਨੁਕਸਾਨੀਆਂ ਗਈਆਂ ਹੋਣ।
ਹੂੰ ਅੱਛਾ ਜੀ।
ਸੋ ਫਿਰ ਉਹੀ ਕਿੱਲਾਂ ਵਾਲੀ ਪ੍ਰਕਿਰਿਆ, ਉਹੀ ਸਾਰਾ ਕੁਝ ਪੁਰਾਣਾ ਵਰਤਾਰਾ ਜੋ ਤਿੰਨ ਖੇਤੀ ਕਾਨੂੰਨ ਦੇ ਸਮੇਂ ਵੀ ਸਾਨੂੰ ਦੇਖਣ ਨੂੰ ਮਿਲ ਰਿਹਾ ਸੀਗਾ। ਸੋ ਉਸ ਤਰ੍ਹਾਂ ਦੀ ਪ੍ਰਕਿਰਿਆ ਜਦੋਂ ਹਰਿਆਣਾ ਵੱਲੋਂ ਨਿਭਾਈ ਜਾ ਰਹੀ ਹੈ ਤਾਂ ਇਹ ਸਵਾਲ ਖੜਾ ਹੁੰਦਾ ਕਿ ਇਹ ਸੰਵਿਧਾਨਕ ਤੌਰ ਤੇ ਤਰੀਕਾ ਕਿਹੜਾ?
ਹੂੰ।
ਪੰਜਾਬ ਦੀ ਹੱਦ 'ਚ ਖੜੇ ਕਿਸਾਨਾਂ ਤੁਸੀਂ ਗੋਲੇ ਮਾਰ ਰਹੇ ਹੋ ਤੇ ਫਿਰ ਤੁਸੀਂ ਕਹਿੰਦੇ ਹੋ ਦਿੱਲੀ ਨਹੀਂ ਜਾ ਸਕਦੇ।
ਹੂੰ ਹੂੰ
ਜੇ ਪੈਦਲ ਕਿਸਾਨਾਂ ਤੋਂ ਇੰਨਾ ਡਰ ਲੱਗਦਾ ਸਰਕਾਰ ਨੂੰ, ਫਿਰ ਅੰਦਾਜ਼ਾ ਲਾ ਲਓ ਕਿ ਇਹਦਾ ਮਤਲਬ ਇਹਨਾਂ ਦੀ ਸਥਿਤੀ ਕੀ ਹੈ। ਇੱਕ ਪਹਿਲੂ ਤਾਂ ਇਹ ਹੈ ਕਿ ਹਰਿਆਣਾ ਦੀ ਸਰਕਾਰ ਨੂੰ ਰੋਕਣ ਦਾ ਅਧਿਕਾਰ ਕਿਹਦਾ ਤੇ ਅੰਦੋਲਨ ਮਨਜ਼ੂਰੀ ਲੈ ਕੇ ਕਦੋਂ ਹੁੰਦੇ ਨੇ।
ਜੀ। ਹੂੰ ਹੂੰ
ਦੂਸਰਾ ਪਹਿਲੂ ਇਹਦੇ ਨਾਲ, ਕਿਸਾਨ ਜਥੇਬੰਦੀਆਂ ਕੀ ਇਕਜੁੱਟ ਨਹੀਂ ਹੈਗੀਆਂ, ਇੱਕ ਮਤ ਨਹੀਂ ਹੈਗੀਆਂ, ਇੱਕ ਸੁਰਤਾ ਨਹੀਂ ਹੈਗੀ, ਇਸ ਲਈ ਹੁਣ ਸਰਕਾਰਾਂ ਹਾਵੀ ਹੋ ਰਹੀਆਂ ਨੇ।
ਜੀ। ਹੂੰ ਹੂੰ ਹੂੰ
ਦੂਸਰਾ ਇਹਦੇ ਨਾਲ, ਜਦੋਂ ਇਹ ਕਹਿ ਕੇ ਕਿੰਨੇ ਦਿਨਾਂ ਦਾ ਪ੍ਰਚਾਰਿਆ ਜਾ ਰਿਹਾ ਸੀ ਕਿ ਮਰਜੀਵੜਿਆਂ ਦਾ ਜੱਥਾ ਜਾਊਗਾ ਜੀ, ਕੀ ਮਤਲਬ ਕਿ ਜਿਹੜੇ ਕਿਸਾਨ ਆਗੂ ਨੇ ਸਰਵਣ ਸਿੰਘ ਪੰਧੇਰ ਹੋਰੀ, ਡੱਲੇਵਾਲ ਹੋਰੀ ਜਾਂ ਬਾਕੀ, ਉਹ ਮਰਜੀਵੜਿਆਂ ਸ਼ਬਦ ਦੀ ਅਰਥ ਨਹੀਂ ਸਮਝਦੇ?
ਜੀ। ਹੂੰ
ਮਰਜੀਵੜਿਆ ਸ਼ਬਦ ਦਾ ਸਿੱਧਾ ਭਾਵ ਹੈ ਕਿ ਅਸੀਂ ਭਾਈ ਹੁਣ ਆਪਣੀ ਜਾਨ ਮਾਲ ਕੁਰਬਾਨ ਕਰਨ ਤੁਰੇ ਹਾਂ, ਜਾਂ ਜਿੱਤ ਕੇ ਮੁੜਾਂਗੇ ਜਾਂ ਕੁਰਬਾਨ ਹੋ ਕੇ ਮੁੜਾਂਗੇ।
ਹੂੰ
ਸੋ ਫਿਰ ਵਾਪਸ ਲੈਣ ਵਾਲਾ ਪਹਿਲੂ ਕਿੱਥੋਂ ਆਇਆ?
ਜੀ।
ਸੋ ਤੁਸੀਂ ਕਿਉਂ ਸਾਡੇ ਸ਼ਾਨਾਮਤੀ ਇਤਿਹਾਸ ਦੇ ਵਿੱਚ ਸ਼ਬਦਾਂ ਦੀ ਅੱਜ ਵਾਲੇ ਪਹਿਲੂ 'ਚ ਵਰਤ ਕੇ ਉਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਹੂੰ
ਇਸ ਦੇ ਉੱਤੇ ਕਿਸਾਨ ਜਥੇਬੰਦੀਆਂ ਨੂੰ ਸੋਚਣ ਦੀ ਲੋੜ ਹੈ, ਕਿਉਂਕਿ ਜਦੋਂ ਉਧਰੋਂ ਨਹੀਂ ਵਰਤਾਰਾ ਰੁਕਿਆ, ਫਿਰ ਸਰਵਨਜੀਤ ਸਿੰਘ ਪੰਧੇਰ ਨੇ ਕਿਹਾ ਜੀ ਮੈਂ ਕਹਿਣਾ ਜਥੇ ਵਾਪਸ ਆ ਜਾਣ।
ਜੀ। ਹੂੰ ਹੂੰ
ਫਿਰ ਕਿਹਾ ਗਿਆ ਕਿ ਅਸੀਂ ਇੱਕ ਦਿਨ ਦਾ ਸਮਾਂ ਦਿੰਦੇ ਹਾਂ ਸਰਕਾਰ ਨੂੰ, ਕਿਉਂਕਿ ਉਧਰੋਂ ਜਦੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਤੁਸੀਂ ਨਹੀਂ ਜਾ ਸਕਦੇ, ਤਾਂ ਇਹ ਕਹਿ ਰਹੇ ਸੀ ਕਿ ਹੁਣ ਤਾਂ ਅਸੀਂ ਪੈਦਲ ਜਾਣਾ, ਸਾਨੂੰ ਪੈਦਲ ਜਾਣ ਤੋਂ ਨਾ ਰੋਕੋ।
ਹੂੰ ਹੂੰ
ਸੋ ਉਸ ਪ੍ਰਕਿਰਿਆ ਬਾਵਜੂਦ ਵੀ ਜਦੋਂ ਪੁਲਿਸ ਨੇ ਆਪਣੀਆਂ ਵਧੀਕੀਆਂ ਨਹੀਂ ਟਾਲੀਆਂ ਤੇ ਉਹ ਤੋਂ ਬਾਅਦ ਫਿਰ ਤੈਅ ਹੋਇਆ ਕਿ ਆਪਾਂ ਪਿੱਛੇ ਹਟੀਏ।
ਜੀ।
ਸੋ ਇਹ ਪਿਛਾਂ ਆਏ, ਕਿਉਂਕਿ 10 ਤੋਂ ਵੱਧ ਕਿਸਾਨ, ਸੁਰਜੀਤ ਸਿੰਘ ਫੂਲ ਸਣੇ 10 ਤੋਂ ਵੱਧ ਕਿਸਾਨ ਖਾਸੇ ਜ਼ਖਮੀ ਦੱਸੇ ਜਾ ਰਹੇ ਨੇ।
ਹੂੰ ਹੂੰ
ਸੋ ਹੁਣ ਕਿਹਾ ਗਿਆ ਕਿ ਕੱਲ੍ਹ ਦਾ ਦਿਨ ਵਿਚਾਲੇ ਦਿੰਦੇ ਆ ਜੀ, ਸਰਕਾਰ ਕੱਲ੍ਹ ਨੂੰ ਗੱਲਬਾਤ ਲਈ ਸਾਹਮਣੇ ਆ ਜਾਵੇ।
ਜੀ।
ਜੇ ਸਰਕਾਰ ਗੱਲਬਾਤ ਲਈ ਸਾਹਮਣੇ ਨਹੀਂ ਆਉਂਦੀ, ਫਿਰ ਪਰਸੋਂ ਨੂੰ ਫਿਰ ਜੱਥਾ ਜਾਊਗਾ।
ਹੂੰ
ਸੋ ਇਸ ਨਾਲ ਜਥੇਬੰਦੀਆਂ ਦੀ ਰਣਨੀਤੀ ਵੀ ਸਵਾਲਾਂ ਦੇ ਘੇਰੇ 'ਚ ਹੈ।
ਜੀ।
ਤੀਸਰਾ ਜਿਹੜਾ ਇਹਦੇ ਵਿੱਚ ਅਹਿਮ ਪਹਿਲੂ, ਅਹਿਮ ਕੜੀ ਹੈ, ਕਿਸਾਨ ਪੰਜਾਬ ਦੇ ਨੇ, ਰਾਹ ਪੰਜਾਬ ਦਾ ਰੋਕਿਆ ਗਿਆ, ਹਰਿਆਣਾ ਪੰਜਾਬ ਦੀ ਹੱਦ 'ਚ ਬੈਠ ਕੇ ਹਮਲੇ ਕਰ ਰਿਹਾ ਹੈ ਨਾ, ਤੇ ਉਸ ਦੇ ਬਾਵਜੂਦ ਪੰਜਾਬ ਸਰਕਾਰ ਕਿੱਥੇ ਹੈ ਜਨਾਬ?
ਹੂੰ ਹੂੰ ਜੀ। ਹੂੰ ਜੀ।
ਪੰਜਾਬ ਸਰਕਾਰ ਇਸ ਮਸਲੇ ਤੇ ਕਿਉਂ ਨਹੀਂ ਰਿਐਕਟ ਕਰ ਰਹੀ ਕਿ ਤੁਸੀਂ ਰਾਸ਼ਟਰੀ ਮਾਰਗ ਰੋਕਣ ਵਾਲੇ ਕੌਣ ਹੁੰਦੇ ਹੋ?
ਜੀ।
ਕਿਸਾਨਾਂ ਨੂੰ ਕਿਹਾ ਕੀ ਗਿਆ ਕਿ ਜੀ ਧਾਰਾ 144 ਜਿਹੜੀ ਹੁਣ ਨਵੇਂ ਸਿਸਟਮ ਤਹਿਤ 163 ਬਣ ਗਈ ਹੈ, ਸੋ ਜੀ ਉਹ ਲੱਗੀ ਆ, ਇਸ ਲਈ ਤੁਸੀਂ 400 ਵੱਧ ਨਹੀਂ ਜਾ ਸਕਦੇ।
ਹੂੰ ਹੂੰ ਹੂੰ
ਜਿਹੜੀ ਰੇਲ ਗੱਡੀਆਂ ਜਾਂਦੀਆਂ ਭਰ ਭਰ, ਜਿਹੜੀਆਂ ਬੱਸਾਂ ਜਾਂਦੀਆਂ ਭਰ ਭਰ, ਜਿਹੜੀਆਂ ਰੋਜ਼ ਟੈਕਸੀਆਂ, ਕੈਬ, ਹੋਰ ਸਾਰਾ ਅਮਲਾ ਫਲਾ ਜਾਂਦਾ, ਉਹ ਉਹਦੇ ਪਰ ਧਾਰਾ ਨਹੀਂ, ਸਿਰਫ ਕਿਸਾਨਾਂ ਤੇ ਧਾਰਾ ਜਾਂ ਪੰਜਾਬ ਲਈ ਉਹ ਧਾਰਾ।
ਜੀ। ਜੀ। ਜੀ।
ਸੋ ਇਹ ਕਿੰਨੇ ਸਵਾਲ ਖੜੇ ਨੇ। ਸੋ ਨਾਇਬ ਸੈਣੀ ਤਾਂ ਪਤਾ ਹੈ ਕਿ ਵੀ ਉਹ ਤਾਂ ਕੇਂਦਰ ਸਰਕਾਰ ਦੇ ਹੱਥਾਂ 'ਚ ਖੇਡਦੇ ਨੇ, ਸਾਡੇ ਮੁੱਖ ਮੰਤਰੀ ਸਾਹਿਬ ਕਿਹਦੇ ਹੱਥਾਂ 'ਚ ਖੇਡ ਰਹੇ ਨੇ?
ਹੂੰ ਹੂੰ
ਉਹ ਇਸ ਮਸਲੇ ਤੇ ਹਰਿਆਣੇ ਨੂੰ ਕਿਉਂ ਨਹੀਂ ਜਵਾਬ ਦਿੰਦੇ ਵੀ ਇਹ ਵਧੀਕੀ ਸਹੀ ਨਹੀਂ ਹੈ, ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਜਾਣਦੇ ਹੋ, ਦਿੱਲੀ ਜਾ ਕੇ ਕੇਂਦਰ ਸਰਕਾਰ ਦੇਖੇ ਉਹਨਾਂ ਨੇ ਕੀ ਗੱਲ ਕਰਨੀ ਹੈ ਨਹੀਂ ਕਰਨੀ।
ਜੀ।
ਤੇ ਮੁੱਖ ਮੰਤਰੀ ਸਾਹਿਬ ਜਿਹੜੇ ਸ਼ੁਰੂ 'ਚ ਪੰਜਾਬ ਚੰਡੀਗੜ੍ਹ ਆਉਣ ਤੇ ਦਿੱਲੀ ਦੇ ਮੰਤਰੀਆਂ ਦੇ ਵਿੱਚ ਬੈਠ ਕੇ ਕਹਿੰਦੇ ਸੀ ਕਿ ਮੈਂ ਵਿਚੋਲਾ ਹੈ, ਹੁਣ ਉਹ ਵਿਚੋਲੇ ਵਾਲੀ ਮੁੰਦੀ ਪਵਾ ਲੈਣ ਤੇ ਫਿਰ ਕਰਨ ਭੂਮਿਕਾ ਨਿਭਾਉਣ ਨਾ, ਹੁਣ ਕਿਉਂ ਪਿੱਛੇ ਹਟ ਗਏ?
ਜੀ, ਜੀ ਜੀ।
ਸੋ ਇਸ ਲਈ ਪੰਜਾਬ ਸਰਕਾਰ ਵੀ ਇਸ ਪਹਿਲੂ ਤੇ ਸਵਾਲਾਂ ਦੇ ਘੇਰੇ 'ਚ ਹੈ ਕਿ ਅੱਜ ਜੋ ਅਤਿਆਚਾਰ ਇੱਕ ਵਾਰ ਫਿਰ ਕੇਂਦਰ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਨੇ ਢਾਇਆ, ਉਹਦੇ ਉੱਤੇ ਪੰਜਾਬ ਸਰਕਾਰ ਚੁੱਪ ਕਿਉਂ? ਪੰਜਾਬ ਸਰਕਾਰ, ਮੈਂ ਕਹਿੰਦਾ ਵਿਰੋਧੀ ਧਿਰ ਕਿੱਥੇ ਹੈ?
ਹੂੰ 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 ਹੂੰ
ਅਕਾਲੀ ਦਲ ਤਾਂ ਆਪਣੇ ਆਪਣੇ ਘਰ ਚ ਉਲਝ ਗਿਆ, ਹੈ ਨਾ, ਉਹ ਤਾਂ ਬੋਲ ਕੇ ਹੀ ਰਾਜੀ ਨਹੀਂ, ਜਿਹੜਾ ਕਹਿੰਦਾ ਸੀ ਅਸੀਂ ਕਿਸਾਨੀ ਤੋਂ ਹੀ ਆਉਂਦੇ ਹਾਂ, ਅਸੀਂ ਪਿੰਡਾਂ ਤੋਂ ਹੀ ਆਉਂਦੇ ਹਾਂ, ਹੈ ਨਾ। ਬੀਜੇਪੀ ਨੇ ਤਾਂ ਬੋਲਣਾ ਹੀ ਕੀ ਸੀ, ਤੇ ਕਾਂਗਰਸ ਵੀ ਉਸੇ ਪਾਲੇ 'ਚ ਹੈ, ਕਿਉਂਕਿ ਕਾਂਗਰਸ ਵੀ ਆਪਣੇ ਰਾਸ਼ਟਰੀ ਪਾਰਟੀ ਕਹਾਉਂਦੀ ਹੈ, ਤੇ ਜੋ ਤਖਤ ਤੇ ਬੈਠੀ ਹੁੰਦੀ ਤਾਂ ਵੀ ਇਹੀ ਕੁਝ ਹੋਣਾ ਸੀ।
ਜੀ। ਹੂੰ
ਇਸ ਲਈ ਸਾਰੀਆਂ ਰਾਜਨੀਤਿਕ ਪਾਰਟੀਆਂ ਮੁੱਖ ਮੋੜੀ ਬੈਠੀਆਂ ਨੇ ਔਰ ਜਥੇਬੰਦੀਆਂ ਆਪਸ ਵਿੱਚ ਖਿਲ ਰਹੀਆਂ ਨੇ, ਜਿਹਦਾ ਫਾਇਦਾ ਇਹ ਸਾਰਾ ਕੁਝ ਚੁੱਕਿਆ ਜਾ ਰਿਹਾ।
ਹੂੰ ਦੀਪਕ ਜੀ, ਇੱਧਰ ਐਸਜੀਪੀਸੀ ਦੇ ਪ੍ਰਧਾਨ harjinder singh dhami ਤੇ ਨਾਲ ਜਥੇਦਾਰ ਰਘਬੀਰ ਸਿੰਘ ਜੀ ਦੀ 1 ਘੰਟਾ ਮੁਲਾਕਾਤ ਹੋਈ ਹੈ ਜੀ ਅੱਜ।
ਬਿਲਕੁਲ ਜੀ, ਇਸ ਮੁਲਾਕਾਤ ਨੂੰ ਪੰਥਕ ਹਵਾਲੇ ਨਾਲ ਜਾਂ ਸਿੱਖ ਸਿਆਸਤ ਦੇ ਹਵਾਲੇ ਨਾਲ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਆਉਂਦੇ ਪੜਾਵਾਂ ਦੇ ਹਵਾਲੇ ਨਾਲ ਬਹੁਤ ਗੰਭੀਰ ਸਮਝਿਆ ਜਾ ਰਿਹਾ।
ਜੀ।
ਜਿਸ ਦਿਨ ਫੈਸਲਾ ਸੁਣਾਇਆ ਗਿਆ ਸੀਗਾ, ਉਸ ਦਿਨ 7 ਮੈਂਬਰੀ ਕਮੇਟੀ ਸਾਹਮਣੇ ਆਈ ਸੀ, ਜਿਸ 'ਚ ਬਾਅਦ ਚੋਂ ਕਿਰਪਾਲ ਸਿੰਘ ਬਡੂੰਗਰ ਉਹਨਾਂ ਦਾ ਨਾਮ ਬਾਅਦ ਚੋਂ ਜੁੜਿਆ।
ਜੀ।
ਸਭ ਤੋਂ ਪਹਿਲਾ ਨਾਮ ਜੇਕਰ ਜਥੇਦਾਰ ਸਾਹਿਬ ਨੇ ਲਿਆ ਸੀ ਉਸ ਕਮੇਟੀ ਲਈ ਤਾਂ ਐਡਵੋਕੇਟ harjinder singh dhami ਹੋਰਾਂ ਦਾ ਲਿਆ ਸੀ।
ਹੂੰ ਹੂੰ
ਸੋ ਪਰ ਜਿਸ ਦਿਨ ਦਾ ਫੈਸਲਾ ਸੁਣਾਇਆ ਉਸ ਦਿਨ ਦਾ ਧਾਮੀ ਸਾਹਿਬ ਕਿਤੇ ਨਜ਼ਰ ਨਹੀਂ ਆ ਰਹੇ।
ਹੂੰ ਹੂੰ
ਧਾਮੀ ਸਾਹਿਬ ਮਤਲਬ ਕਿ ਉਸ ਦਿਨ ਦੇ ਕਿਸੇ ਦ੍ਰਿਸ਼ 'ਚ ਦਿਖੇ ਨਹੀਂ ਵੈਸੇ।
ਜੀ।
ਪਰ ਫਿਰ ਅਚਾਨਕ ਹੁਣ ਪਤਾ ਲੱਗਾ ਕਿ ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨਾਲ ਮੁਲਾਕਾਤ ਕਰਨ ਜਾ ਰਹੇ ਨੇ।
ਹੂੰ ਹੂੰ
ਮੁਲਾਕਾਤ 1 ਘੰਟੇ ਤੋਂ ਵੱਧ ਚੱਲੀ ਔਰ ਮੁਲਾਕਾਤ ਕਿਸ ਪਹਿਲੂਆਂ ਤੇ ਹੋਈ ਹੈ ਇਹਦੀ ਜੋ ਜਾਣਕਾਰੀ ਸਾਡੇ ਕੋਲ ਆਪਾਂ ਦਰਸ਼ਕਾਂ ਨਾਲ ਸਾਂਝੀ ਕਰ ਸਕਦੇ ਹਾਂ, ਪਰ ਨਾ ਤਾਂ ਜਥੇਦਾਰ ਸਾਹਿਬ ਨੇ ਬਾਹਰ ਆ ਕੇ ਕੋਈ ਮੀਡੀਆ ਨਾਲ ਗੱਲ ਕੀਤੀ ਹੈ, ਨਾ ਹੀ ਐਡਵੋਕੇਟ harjinder singh dhami ਹੋਰਾਂ ਨੇ ਕੀਤੀ ਹੈ।
ਹੂੰ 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 ਜੀ।
ਜਦੋਂ ਧਾਮੀ ਹੋਰਾਂ ਦੀ ਅਗਵਾਈ ਦੇ ਵਿੱਚ ਜਥੇਦਾਰ ਸਾਹਿਬ ਨੇ ਕਮੇਟੀ ਬਣਾਤੀ ਤੇ ਉਸ ਕਮੇਟੀ ਨੂੰ ਹਦਾਇਤ ਸੀ ਕਿ ਤੁਸੀਂ ਭਾਈ ਕਾਰਵਾਈ ਸ਼ੁਰੂ ਕਰੋ ਕਿ 3 ਦਿਨਾਂ 'ਚ ਅਸਤੀਫੇ ਆ ਜਾਣਗੇ, ਉਹ ਤੋਂ ਬਾਅਦ ਤੁਸੀਂ ਸਾਰੀ ਪ੍ਰਕਿਰਿਆ ਚਲਾਉਣੀ ਹੈ, ਭਰਤੀ ਪ੍ਰਕਿਰਿਆ, ਸਾਰੀ ਪ੍ਰਕਿਰਿਆ।
ਜੀ।
ਸੋ ਇਸ ਸਭ ਦੇ ਦਰਮਿਆਨ ਐਡਵੋਕੇਟ harjinder singh dhami ਇਹੀ ਸਵਾਲ ਲੈ ਕੇ ਜਥੇਦਾਰ ਸਾਹਿਬ ਕੋਲ ਗਏ ਨੇ ਕਿ ਜੀ ਸਾਨੂੰ ਸਪਸ਼ਟ ਦੱਸੋ ਕਿ ਸਾਡੇ ਕਿੰਨੇ ਹੱਕ ਨੇ, ਕਿਸ ਸਥਿਤੀ 'ਚ ਅਸੀਂ ਕਾਰਵਾਈ ਕਰਨੀ ਹੈ, ਕਿਸ ਪੜਾਵਾਂ 'ਚ ਅਸੀਂ।
ਹੂੰ
ਤੇ ਮੇਰੇ ਕੋਲ ਜਿਹੜਾ ਧਾਮੀ ਸਾਹਿਬ ਨੇ ਆਪਣਾ ਬਲੂ ਪ੍ਰਿੰਟ ਹੈ ਉਹ ਦੱਸ ਦਿੱਤਾ ਕਿ ਅਸੀਂ ਇੱਦਾਂ ਇੱਦਾਂ ਅੱਗੇ ਵਧਣਾ ਚਾਹੁੰਦੇ ਹਾਂ। ਸੋ ਜਥੇਦਾਰ ਸਾਹਿਬ ਨਾਲ ਪੂਰੀ ਉਸ ਪਹਿਲੂ ਤੇ ਸਮੀਖਿਆ ਤੇ ਗੱਲ ਹੋਈ ਹੈ ਕਿ ਹੁਣ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੇ ਲਈ ਜਾਂ ਅਕਾਲੀ ਦਲ ਦੀ ਮੁੜ ਭਰਤੀ ਕਰਨ ਦੇ ਲਈ, ਹੈ ਨਾ, ਜਾਂ ਸੱਚਮੁੱਚ ਸ਼੍ਰੋਮਣੀ ਅਕਾਲੀ ਦਲ ਬਣਾਉਣ ਦੇ ਲਈ ਅਸੀਂ ਕਿਵੇਂ ਅੱਗੇ ਵਧੀਏ।
ਹੂੰ
ਸੋ ਇਹ ਦੇਖਣ ਵਾਲੀ ਗੱਲ ਹੈ ਕਿ ਕੀ ਅਜੇ ਵੀ ਬਾਦਲ ਪਰਿਵਾਰ ਦਾ ਗਲਬਾ ਇਹਦੇ ਉੱਪਰ ਰਹਿੰਦਾ, ਜਾਂ ਜਿਹੜੇ ਪੁਰਾਣੇ ਚਿਹਰੇ ਜਿਨ੍ਹਾਂ ਨੂੰ ਪੰਜਾਬ ਨੇ ਨਕਾਰਿਆ, ਅਕਾਲੀ ਦਲ ਨੂੰ ਨਹੀਂ ਨਕਾਰਿਆ, ਲੀਡਰਸ਼ਿਪ ਨੂੰ ਨਕਾਰਿਆ, ਸੋ ਉਸ ਨੂੰ ਕੀ ਲਾਂਭੇ ਕਰਨ ਦਾ ਦਮ ਹੋਏਗਾ।
ਜੀ। ਜੀ।
ਸੋ ਹੁਣ ਅਜੇ ਚੱਕਵੇਂ ਚੁੱਲ੍ਹੇ ਵਾਲਿਆਂ ਨੇ ਵੀ ਆਪਣੇ ਚੁੱਲ੍ਹੇ ਨਹੀਂ ਇਕੱਠੇ ਕੀਤੇ, ਅਜੇ ਬਾਕੀ ਅਕਾਲੀ ਦਲ ਜਿਹੜੇ ਹੈਗੇ ਨੇ ਵੱਖੋ ਵੱਖ ਹੈ ਨਾ, ਉਹਨਾਂ ਨੇ ਵੀ ਆਪਣੀ ਸਥਿਤੀ ਸਪਸ਼ਟ ਨਹੀਂ ਕੀਤੀ।
ਹੂੰ
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇਹ ਸਵਾਲ ਜਿਉਂ ਦਾ ਤਿਉਂ ਖੜਾ ਕਿ ਧਾਮੀ ਸਾਹਿਬ ਸੁਨੇਹਾ ਦੇ ਕੇ ਆਏ ਨੇ ਜਾਂ ਨਵਾਂ ਦਿਸ਼ਾ ਨਿਰਦੇਸ਼ ਲੈ ਕੇ ਆਏ ਨੇ।
ਹੂੰ
ਸੋ ਉਸ ਤੋਂ ਬਾਅਦ ਹੀ ਇਹਨਾਂ ਦੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਜਦੋਂ ਤੱਕ ਇਹ ਮੀਟਿੰਗ ਕਾਲ ਨਹੀਂ ਕਰਦੇ, ਮੀਟਿੰਗ ਦਾ ਏਜੰਡਾ ਨਹੀਂ ਦੱਸਦੇ ਜਾਂ ਪਹਿਲੀ ਮੀਟਿੰਗ ਦੇ ਵਿੱਚ ਭੂਮਿਕਾ ਬਣਾਉਣ ਤੋਂ ਬਾਅਦ ਸਾਰੀ ਸਥਿਤੀ ਤੋਂ ਬਾਅਦ ਮੀਡੀਆ ਨੂੰ ਕੋਈ ਰੂਬਰੂ ਨਹੀਂ ਕਰਦੇ, ਤਦ ਤੱਕ ਸਪਸ਼ਟ ਨਹੀਂ ਹੁੰਦਾ ਕਿ ਕੀ ਧਾਮੀ ਸਾਹਿਬ ਹੁਣ ਨਿਰਪੱਖ ਨਿਰੋਲ ਕਮੇਟੀ ਦੇ ਹਵਾਲੇ ਨਾਲ ਚੱਲ ਰਹੇ ਨੇ ਜਾਂ ਅਜੇ ਵੀ ਸੁਖਬੀਰ ਸਿੰਘ ਬਾਦਲ ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ।
ਜੀ, ਜੀ। ਦੀਪਕ ਜੀ, ਅਕਾਲੀ ਲੀਡਰਾਂ ਦੇ ਅਸਤੀਫਿਆਂ ਦੀ ਕਹਾਣੀ ਕਿੱਥੇ ਤੱਕ ਚੱਲ ਰਹੀ ਹੈ? ਅਸਤੀਫੇ ਅਸਤੂਫੇ ਖਬਰ ਤਾਂ ਕੋਈ ਸੁਣਨ ਨੂੰ ਮਿਲ ਨਹੀਂ ਰਹੀ ਵੀ ਕਿਸੇ ਕਿਸੇ ਨੇ ਅਸਤੀਫਾ ਦਿੱਤਾ ਹੋਵੇ।
ਨਹੀਂ ਜੀ, ਅਗਲਿਆਂ ਨੇ ਟਾਈਮ ਵਧਵਾ ਲਿਆ, ਹੁਣ ਅਸਤੀਫਿਆਂ ਦੀ ਕੀ ਲੋੜ ਹੈ?
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਲੀਡਰਾਂ ਨੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਕਿ ਜਥੇਦਾਰ ਸਾਹਿਬ, ਤੁਸੀਂ ਸਾਨੂੰ 3 ਦਿਨਾਂ ਲਈ ਕਿਹਾ ਸੀਗਾ, ਅੱਜ ਵੈਸੇ ਚੌਥਾ ਦਿਨ ਹੋ ਗਿਆ, ਸੋ 2 ਤਖਤ ਸਾਹਿਬ ਤੇ ਸੇਵਾ ਪੂਰੀ ਕਰ ਲਈ ਇਹਨਾਂ ਲੀਡਰਾਂ ਨੇ, ਸ਼੍ਰੀ ਦਰਬਾਰ ਸਾਹਿਬ ਤੋਂ ਬਾਅਦ ਹੁਣ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵੀ ਹੈ ਨਾ, ਸੋ ਉਸ ਤੋਂ ਬਾਅਦ ਕੱਲ੍ਹ ਨੂੰ ਹੋ ਸਕਦਾ ਜੇਕਰ ਲਗਾਤਾਰ ਚੱਲਦੇ ਨੇ ਤਾਂ ਕੱਲ੍ਹ ਨੂੰ ਸ਼੍ਰੀ ਮੁਕਤਸਰ ਸਾਹਿਬ ਜਾ ਕੇ ਸੇਵਾ ਨਿਭਾ ਸਕਦੇ ਨੇ ਜਾਂ ਤਖਤ ਸ਼੍ਰੀ ਦਮਦਮਾ ਸਾਹਿਬ ਜਾ ਸਕਦੇ ਨੇ ਜਾਂ ਫਤਿਹਗੜ੍ਹ ਸਾਹਿਬ।
ਜੀ ਜੀ। ਜੀ।
ਸੋ ਉਸ ਪ੍ਰਕਿਰਿਆ ਦੇ ਤਹਿਤ ਇਹਨਾਂ ਨੇ ਸੇਵਾ ਨਿਭਾਉਣੀ ਹੈ। ਪਰ ਸਿੰਘ ਸਾਹਿਬ ਨੇ ਕਿਹਾ ਸੀਗਾ ਕਿ 3 ਦਿਨਾਂ ਦੇ ਵਿੱਚ ਵਰਕਿੰਗ ਕਮੇਟੀ ਅਸਤੀਫੇ ਪ੍ਰਵਾਨ ਕਰੇ ਤੇ ਉਹ ਅਸਤੀਫਿਆਂ ਦੀ ਜਾਣਕਾਰੀ ਸਕੱਤਰੇਤ ਨੂੰ ਦਿੱਤੀ ਜਾਵੇ।
ਹੂੰ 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 ਹੂੰ
ਸੋ ਇਸ ਲਈ ਅੱਜ 4 ਦਿਨ ਲੰਘਣ ਤੋਂ ਬਾਅਦ ਵੀ ਜਦੋਂ ਅਸਤੀਫਿਆਂ ਦੀ ਕੋਈ ਗੱਲਬਾਤ ਥੋ ਪਤਾ ਨਹੀਂ ਪਤਾ ਲੱਗਾ, ਤਾਂ ਇਸ ਖਬਰ ਦੀ ਜਾਣਕਾਰੀ ਲੈਂਦਿਆਂ ਲੈਂਦਿਆਂ ਪਤਾ ਲੱਗਿਆ ਕਿ ਵੀ ਅਕਾਲੀ ਦਲ ਦੀ ਲੀਡਰਸ਼ਿਪ ਦਲਜੀਤ ਚੀਮਾ ਹੋਰੀ, ਬਲਵਿੰਦਰ ਭੁੰਦੜ ਹੋਰੀ, ਇਹਨਾਂ ਨੇ ਤਾਂ ਚਿੱਠੀ ਲਿਖੀ ਹੈ ਜਥੇਦਾਰ ਸਾਹਿਬ ਨੂੰ ਕਿ ਜਥੇਦਾਰ ਸਾਹਿਬ, ਕੋਰ ਕਮੇਟੀ ਦੀ ਮੀਟਿੰਗ ਤਾਂ ਸੀ ਚਲੋ ਅੱਜ ਹੋਈ ਹੈ, ਕਿ ਵਰਕਿੰਗ ਕਮੇਟੀ ਦੀ ਮੀਟਿੰਗ ਹੈ ਜੇ ਅਸੀਂ ਬੁਲਾਉਣ ਦੀ ਸਥਿਤੀ 'ਚ ਨਹੀਂ ਗਏ, ਕਿਉਂਕਿ ਅਸੀਂ ਤਾਂ ਸੇਵਾ ਲੱਗੀ ਹੈ ਜੀ, ਸਾਨੂੰ ਤਾਂ ਅਸੀਂ ਸਾਰੇ ਸੇਵਾ ਨਿਭਾ ਰਹੇ ਹਾਂ।
ਜੀ। ਹੂੰ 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 ਹੂੰ
ਸੋ ਇਹ ਸੇਵਾ ਦੀ ਪ੍ਰਕਿਰਿਆ ਸਾਡੀ 12-13 ਤਰੀਕ ਤੱਕ ਚੱਲੀ ਜਾਣੀ ਹੈ।
ਜੀ।
ਸੋ ਉਸ ਤੋਂ ਬਾਅਦ ਫਿਰ ਇੱਕ ਤੈਅ ਸਮੇਂ 'ਚ ਅਸੀਂ ਵਰਕਿੰਗ ਕਮੇਟੀ ਬੁਲਾ ਕੇ ਜੀ ਫਿਰ ਇਹ ਕਾਰਵਾਈ ਅੱਗੇ ਵਧਾਂਗੇ। ਸੋ ਇਸ ਲਈ ਸਾਨੂੰ 10-15 ਦਿਨ ਦਾ ਸਮਾਂ ਦਿੱਤਾ ਜਾਵੇ। ਭਾਵ ਇਹ ਕਹਾਣੀ ਹੁਣ 15-20 ਤਰੀਕ ਤੇ ਚਲੀ ਗਈ।
ਜੀ।
ਜਥੇਦਾਰ ਸਾਹਿਬ ਨੂੰ ਤਾਂ ਇਹ ਸੁਨੇਹਾ ਲਾਇਆ ਕਿ ਜੀ ਅਸੀਂ ਸੇਵਾ ਕਰ ਰਹੇ ਹਾਂ ਇਸ ਲਈ ਸਮਾਂ ਨਹੀਂ, ਪਰ ਪਤਾ ਇਹ ਲੱਗ ਰਿਹਾ ਕਿ ਜਿਹੜੇ ਸਲਾਹਕਾਰਾਂ ਨੇ ਹੁਣ ਤੱਕ ਅਕਾਲੀ ਦਲ ਨੂੰ ਇਸ ਸਥਿਤੀ 'ਚ ਲਿਆਂਦਾ, ਅਜੇ ਵੀ ਉਹਨਾਂ ਦੀ ਸਲਾਹ ਮੰਨੀ ਜਾਂਦੇ ਨੇ, ਅਜੇ ਵੀ ਉਹਨਾਂ ਦੀ ਸਲਾਹਾਂ ਲਈ ਜਾਂਦੇ ਨੇ।
ਹੂੰ ਹੂੰ ਹੂੰ
ਉਹ ਸਲਾਹਕਾਰਾਂ ਦਾ ਕਹਿਣਾ ਜੀ ਕਿ ਦੇਖਿਓ ਜੀ ਕਿਤੇ ਪੰਗਾ ਨਾ ਲੈ ਲਿਓ ਜੀ, ਜੇ ਤੁਸੀਂ ਸਾਰਾ ਕੁਝ ਭੰਗ ਕਰ ਲਿਆ ਜੀ, ਹੈਂ ਤੁਸੀਂ ਫਿਰ ਚੋਣ ਨਿਸ਼ਾਨਾ ਖੁੱਸ ਜਾਵੇ ਜੀ, ਫਿਰ ਆਪਾਂ ਪਾਰਟੀ ਨਹੀਂ ਰਹਿਣਾ ਜੀ, ਹੈ ਨਾ। ਇਸ ਲਈ ਜੀ ਤੁਸੀਂ ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਓਗੇ ਤਾਂ ਸਾਰੇ ਅਧਿਕਾਰ ਤੁਹਾਨੂੰ ਉਹ 7 ਮੈਂਬਰੀ ਕਮੇਟੀ ਨੂੰ ਦੇਣੇ ਪੈਣਗੇ ਤੇ 7 ਮੈਂਬਰੀ ਕਮੇਟੀ ਅਧਿਕਾਰ ਹਾਸਲ ਕਰਨ ਤੋਂ ਬਾਅਦ ਇਹ ਮੀਟਿੰਗ, ਭਾਈ 7 ਮੈਂਬਰੀ ਕਮੇਟੀ ਦਾ ਅਕਾਲ ਤਖਤ ਸਾਹਿਬ ਤੋਂ ਥਾਪਿਆ ਗਿਆ।
ਜੀ। ਹੂੰ ਹੂੰ
ਠੀਕ ਹੈ, ਤੁਸੀਂ ਤਕਨੀਕੀ ਨੁਕਤੇ ਤੋਂ ਕੋਈ ਚਿੱਠੀ ਪੱਤਰ ਕਰਨਾ ਤਾਂ ਕਾਰਵਾਈ ਪਾ ਲਓ, ਹੈ ਨਾ।
ਜੀ।
ਫਿਰ ਇਹ ਡਰ ਵੀ ਲੱਗਦਾ ਕਿ ਕਿਤੇ 7 ਮੈਂਬਰੀ ਕਮੇਟੀ ਉਹ ਨਾ ਸਾਨੂੰ ਇਕੱਲਿਆਂ ਛੱਡ ਦੇਵੇ, ਆਪ ਹੀ ਬਾਗੀ ਹੋ ਜਾਵੇ, ਇਹ ਵੀ ਡਰ ਲੱਗਦਾ। ਸੋ ਇਹਨਾਂ ਨੁਕਤਿਆਂ 'ਚ ਉਲਝੇ ਹੋਏ ਅਜੇ ਤੱਕ ਨਾ ਤਾਂ ਉਹ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਪਾ ਰਹੇ ਨੇ, ਨਾ ਅਸਤੀਫੇ ਪ੍ਰਵਾਨ ਕਰ ਪਾ ਰਹੇ ਨੇ, ਨਾ ਨਵਾਂ ਪ੍ਰਕਿਰਿਆ ਵੱਲ ਵੱਧ ਪਾ ਰਹੇ ਨੇ।
ਹੂੰ ਹੂੰ
ਹਾਂ, ਇਹ ਸਭ ਦੇ ਦਰਮਿਆਨ ਅੱਜ ਕੋਰ ਕਮੇਟੀ ਦੀ ਮੀਟਿੰਗ ਹੋਈ ਔਰ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਕਿਹਾ ਗਿਆ ਜੀ ਜਿਹੜਾ ਸੁਖਬੀਰ ਤੇ ਹਮਲਾ ਹੈ, ਹੈ ਨਾ, ਉਹ ਨਿੰਦਣਯੋਗ ਹੈ, ਉਹ ਸਿੱਖੀ ਤੇ ਹਮਲਾ ਹੈ, ਗੁਰੂ ਘਰ ਤੇ ਹਮਲਾ ਹੈ।
ਹੂੰ ਹੂੰ
ਉਹ ਮੁੱਖ ਮੰਤਰੀ ਵੀ ਨਿਸ਼ਾਨੇ ਤੇ ਲਏ ਉਹਨਾਂ ਨੇ। ਉਹ ਕਹਿੰਦੇ ਵੀ ਘੱਟੋ ਘੱਟ ਮੁੱਖ ਮੰਤਰੀ ਜਾ ਕੇ ਤਾਂ ਦੇਖਦਾ ਕਿ ਦਰਬਾਰ ਸਾਹਿਬ ਦੀ ਥੰਮਲੇ ਦੇ ਵਿੱਚ ਗੋਲੀ ਵੱਜੀ ਹੈ ਤੇ ਉਹ ਕਿਤੇ ਅੱਪੜਦੇ ਨਹੀਂ, ਕਿਤੇ ਕੋਈ ਦਿਖਦੇ ਹੀ ਨਹੀਂ ਗੇ। ਤੇ ਦੂਸਰਾ ਉਹ ਕਹਿੰਦੇ ਜਥੇਦਾਰ ਸਾਹਿਬ ਦੇ ਸਪਸ਼ਟ ਕਿਹਾ ਕਿ ਵੀ ਇਹ ਸੇਵਾਦਾਰ ਤੇ ਹਮਲਾ। ਸੋ ਇਹ ਇਸ ਲਈ ਕਹਿੰਦੇ ਕਿ ਜਿਹੜੀ ਮੁੱਢਲੀ ਜਾਂਚ ਹੁਣ ਤੱਕ ਹੋਈ ਹੈ ਸਾਨੂੰ ਉਹਦੇ ਉੱਪਰ ਯਕੀਨ ਨਹੀਂਗਾ। ਸੋ ਅੱਜ ਦੀ ਕੋਰ ਕਮੇਟੀ ਦੀ ਬੈਠਕ ਸਿਰਫ ਤੇ ਸਿਰਫ ਸੁਖਬੀਰ ਬਾਦਲ ਵਾਲੇ ਪਹਿਲੂ ਤੇ ਸਿਮਟ ਕੇ ਰਹਿ ਗਈ। ਉਸ ਨੇ ਕਿਸਾਨੀ ਤੱਕ ਦਾ ਜ਼ਿਕਰ ਨਹੀਂ ਕੀਤਾ, ਪਾਣੀਆਂ ਤੱਕ ਦਾ ਜ਼ਿਕਰ ਨਹੀਂ ਕੀਤਾ, ਜਿਹੜੀ ਪੰਜਾਬ ਦੀ ਨੁਮਾਇੰਦਗੀ। ਉਹ ਕਹਿੰਦੇ ਨਗਰ ਨਿਗਮ ਚੋਣਾਂ ਲੜਾਂਗੇ। ਉਸ ਸਮੇਂ ਢਾਂਚਾ ਕਿਹੜਾ ਹੋਊਗਾ, ਉਸ ਸਮੇਂ ਧੜਾ ਕਿਹੜਾ ਹੋਊਗਾ, ਗਰੁੱਪ ਕਿਹੜਾ ਹੋਊਗਾ?
ਹੂੰ ਹੂੰ ਜੀ,
ਅਜੇ ਚੱਕਵੇਂ ਚੁੱਲ੍ਹੇ ਵਾਲੇ ਚੁੱਲ੍ਹੇ ਲੈ ਕੇ ਆਏ ਨਹੀਂ, ਤੁਸੀਂ ਇਕੱਠੇ ਹੋ ਕੇ ਲੜੋਗੇ, ਅੱਡੋ ਅੱਡ ਲੜੋਗੇ, ਅਜੇ ਸਥਿਤੀ ਸਪਸ਼ਟ ਨਹੀਂ ਹੈ।
ਹੂੰ। ਦੀਪਕ ਜੀ, ਦੱਸਿਓ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ ਉਹਨਾਂ ਨੂੰ ਲੈ ਕੇ ਕਿਹੋ ਜਿਹੀ ਵਿਉਂਤਬੰਦੀ ਚੱਲ ਰਹੀ ਹੈ ਜੀ? ਉੱਥੇ ਬਾਗ ਸਾਰੇ ਜਾਣਗੇ, ਬਣਾਏ ਜਾਣਗੇ ਜਾਂ ਉੱਥੇ ਸਬਜ਼ੀਆਂ ਵਗੈਰਾ ਲਗਾਉਣ ਦੀ ਤਿਆਰੀ ਹੋ ਰਹੀ ਹੈ ਜੀ?
ਪੰਚਾਇਤੀ ਜ਼ਮੀਨਾਂ ਕਿਸੇ ਸਮੇਂ ਜਿੱਦਾਂ ਹੀ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਕਹਿੰਦੇ ਲੋ ਜੀ ਅਸੀਂ ਨਜਾਇਜ਼ ਕਬਜ਼ਿਆਂ ਤੋਂ ਖਾਲੀ ਕਰਾ ਲਈ, ਅਸੀਂ ਜ਼ਮੀਨ ਛੁਡਾ ਲਈ, ਬੜੇ ਢੋਲ ਢਮੱਕੇ ਵਜਾਏ ਸੀ।
ਹੂੰ
ਸੋ ਬੇਸ਼ੱਕ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੰਚਾਇਤੀ ਜ਼ਮੀਨ ਪਿੰਡਾਂ ਦੀ ਆਮਦਨ ਦਾ ਇੱਕ ਵੱਡਾ ਸਰੋਤ ਨੇ, ਪੰਚਾਇਤੀ ਆਮਦਨ ਦਾ ਇੱਕ ਵੱਡਾ ਸਰੋਤ ਨੇ, ਜਿਹੜੀਆਂ ਪਿੰਡਾਂ ਕੋਲ ਸਰਪੰਚਾਂ ਪੰਚਾਂ ਦੇ ਹਵਾਲੇ ਨਾਲ ਉਹ ਕਾਰਵਾਈ ਸਾਰੀ ਚੱਲਦੀ ਹੈ।
ਹੂੰ ਹੂੰ
ਸੋ ਸ਼ਾਮਲਾਟ ਜ਼ਮੀਨਾਂ ਦੀ ਬੋਲੀ ਹੁੰਦੀ ਹੈ, ਉਹ ਠੇਕੇ ਤੇ ਚੜ੍ਹਦੀਆਂ ਨੇ।
ਜੀ।
ਸੋ ਉਹਦੇ ਵਿੱਚੋਂ ਹੀ ਕੁਝ ਬੇਜ਼ਮੀਨਾਂ ਨੂੰ ਖੇਤੀ ਕਰਨ ਲਈ ਮਿਲਦੀ ਹੈ ਪਿੰਡਾਂ ਵਿੱਚ, ਜਾਂ ਕੁਝ ਬੇਘਰਾਂ ਦੇ ਉੱਤੇ ਘਰ ਉਸਰੇ ਨੇ, ਉਹਦੇ ਵਿੱਚ ਠੀਕ ਹੈ ਪੰਚਾਇਤ ਪੱਧਰ ਤੇ ਕਈ ਵਾਰ ਵੋਟ ਦੀ ਰਾਜਨੀਤੀ ਨਾਲ ਆਪਣੇ ਚਹੇਤਿਆਂ ਨੂੰ ਪਹਿਲਾਂ ਦੇਤੀ, ਦੂਜਿਆਂ ਨੂੰ ਬਾਅਦ ਚੋਂ ਦਿੱਤੀ, ਪ੍ਰਕਿਰਿਆ ਚੱਲਦੀ ਆ।
ਹੂੰ ਹੂੰ
ਸੋ ਇਸ ਪ੍ਰਕਿਰਿਆ ਦੇ ਤਹਿਤ ਉਹ ਆਮਦਨ ਜਿਹੜੀ ਆਉਂਦੀ ਹੈ ਉਹ ਪੰਚਾਇਤਾਂ ਨੂੰ ਆਉਂਦੀ ਹੈ। ਪਰ ਇਹ ਪਿਛਲੇ ਸਮੇਂ ਤੋਂ ਇੱਕ ਨਵਾਂ ਵਰਤਾਰਾ ਪਿਛਲੀਆਂ ਸਰਕਾਰਾਂ ਸਮੇਂ ਤੋਂ ਚੱਲਿਆ ਆਉਂਦਾ ਕਿ ਪੰਚਾਇਤੀ ਆਮਦਨ ਜਿਹੜੀ ਪੰਚਾਇਤਾਂ ਨੂੰ ਹੈਗੀ ਆ ਇਸ ਜ਼ਮੀਨਾਂ ਤੋਂ, ਉਸੇ ਆਮਦਨ ਚੋਂ ਪੰਚਾਇਤੀ ਵਿਭਾਗ ਦੀਆਂ ਤਨਖਾਹਾਂ ਭੱਤੇ ਕੱਢੀ ਜਾਂਦੇ ਨੇ, ਹੈਨਾ।
ਹੂੰ ਹੂੰ
ਪਿੰਡਾਂ ਨੂੰ ਦੇਣਾ ਤਾਂ ਕੀ ਸੀ, ਉਲਟਾ ਲਈ ਜਾਂਦੇ ਨੇ। ਹੁਣ ਇਹ ਨਵਾਂ ਵਰਤਾਰਾ ਚੱਲ ਰਿਹਾ ਹੈ ਨਾ।
ਜੀ, ਹੂੰ
ਹੁਣ ਇਸ ਪਹਿਲੂ ਤੋਂ ਅਗਾਂਹ ਵੱਧਦੇ ਹਾਂ, ਇਹ ਕਹਿੰਦੇ ਜੀ ਕਿ ਹੁਣ ਅਸੀਂ ਝੋਨੇ ਹੇਠੋਂ ਰਕਬਾ ਘਟਾਉਣਾ, ਅਸੀਂ ਜੀ ਬਦਲੀ ਫਸਲੀ ਚੱਕਰ ਹੈ ਜਿਹੜਾ ਉਹਨੂੰ ਬਦਲਣ ਦੀ ਪ੍ਰਕਿਰਿਆ ਸ਼ੁਰੂ ਕਰਨੀ ਹੈ।
ਹੂੰ ਹੂੰ
ਇਸ ਲਈ ਕਿਸਾਨ ਤਾਂ ਮੰਨਦੇ ਨਹੀਂ ਗੇ, ਲੋਕ ਤਾਂ ਸੁਣਦੇ ਨਹੀਂ ਗੇ, ਆਪਾਂ ਪੰਚਾਇਤੀ ਜ਼ਮੀਨਾਂ ਦੇ ਹਵਾਲੇ ਨਾਲ ਬਦਲਾਅ ਕਰ ਲਈਏ। ਹੁਣ ਕਹਿੰਦੇ ਕਿ ਇਹ ਧਰਤੀ ਹੇਠਲਾ ਪਾਣੀ ਬਚਾਉਣ ਲਈ ਤੇ ਝੋਨੇ ਹੇਠੋਂ ਕਣਕ ਹੇਠੋਂ ਰਕਬਾ ਘਟਾਉਣ ਲਈ ਆਪਾਂ ਹੁਣ ਉੱਥੇ ਫਸਲਾਂ ਦੀ ਥਾਂ ਤੇ ਸਬਜ਼ੀਆਂ ਬੀਜਾਂਗੇ, ਭਾਜੀਆਂ ਬੀਜਾਂਗੇ, ਬਾਗ ਲਾਵਾਂਗੇ।
ਹੂੰ ਹੂੰ ਹੂੰ
ਸੋ ਉਹਦੇ ਨਾਲ ਜਿਹੜੀ ਆਮਦਨ ਹੋਊਗੀ, ਪੰਚਾਇਤੀ ਆਮਦਨ ਵੀ ਵੱਧ ਜੂਗੀ, ਉਹ ਸਾਰੀ ਪ੍ਰਕਿਰਿਆ। ਚਲੋ ਹੁਣ ਜੇਕਰ ਇਹ ਸੱਚਮੁੱਚ ਸਹੀ ਹੋ ਜਾਂਦਾ ਹੈ, ਫਿਰ ਉਸ ਫਸਲ ਦਾ, ਸਬਜ਼ੀ ਦਾ, ਭਾਜੀ ਦਾ ਭਾਅ ਕਿਹਨੇ ਤੈਅ ਕਰਨਾ ਜੀ?
ਜੀ, ਜੀ।
ਕੇਰਲਾ ਵਰਗੇ ਸੂਬਿਆਂ ਦੇ ਵਿੱਚ ਤਾਂ ਇਹ ਤੈਅ ਆ ਕਿ ਵੀ ਹਾਂ ਟਮਾਟਰ ਇਹ ਤੋਂ ਥੱਲੇ ਨਹੀਂ ਜਾਊ, ਗੋਭੀ ਇਹ ਤੋਂ ਥੱਲੇ ਨਹੀਂ ਜਾਊ, ਹੈ ਨਾ, ਆਹ ਸਬਜ਼ੀ ਫਲ ਇਹ ਤੋਂ ਥੱਲੇ, ਉਹਨਾਂ ਨੇ ਤੈਅ ਕੀਤਾ ਹੋਇਆ ਕਿ ਖੁੱਲੀ ਮੰਡੀ 'ਚ ਤੋਂ ਉੱਪਰ ਵੇਚਦਾ ਤਾਂ ਵੇਚ ਦੋ, ਨਹੀਂ ਸਰਕਾਰ ਤਾਂ ਇੰਨੇ ਭਾਅ ਤੇ ਚੱਕੂਗੀ ਚੱਕੂਗੀ।
ਹੂੰ ਜੀ।
ਤੇ ਜੇ ਹੁਣ ਪੰਜਾਬ ਦੇ ਵਿੱਚ ਆਪਾਂ ਅੱਜ ਦੀ ਤਰੀਕ 'ਚ ਮੈਂ ਦੇਖਾਂ 14 ਲੱਖ ਏਕੜ ਦੇ ਕਰੀਬ ਜ਼ਮੀਨ ਹੈ ਜਨਾਬ ਜਿਹੜੀ ਪੰਚਾਇਤੀ ਜ਼ਮੀਨ ਹੈ।
ਹੂੰ
14 ਲੱਖ ਏਕੜ ਜ਼ਮੀਨ ਦੇ ਵਿੱਚੋਂ ਜੇਕਰ ਮੈਂ ਖੇਤੀਬਾੜੀ ਵਾਲੀ ਜ਼ਮੀਨ ਵੀ ਦੇਖਾਂ ਤਾਂ 44,000 ਏਕੜ ਹੈ।
ਜੀ।
ਤੇ ਇਹ ਉਹਦਾ 10ਵਾਂ ਹਿੱਸਾ ਕਹਿੰਦੇ ਨੇ ਕਿ ਅਸੀਂ 10ਵੇਂ ਹਿੱਸੇ ਤੇ ਪਹਿਲੇ ਪੜਾਅ 'ਚ ਸਬਜ਼ੀਆਂ ਜਾਂ ਬਾਗ ਲਾਵਾਂਗੇ।
ਹੂੰ ਹੂੰ
ਜੇ ਹੁਣ 10ਵੇਂ ਹਿੱਸੇ ਹਿਸਾਬ ਨਾਲ ਵੀ ਲਾਈਏ ਤਾਂ ਕਹਿੰਦੇ ਕਿ 12-14 ਹਜ਼ਾਰ ਏਕੜ ਬਣ ਜਾਣੀ ਹੈ ਉਸ ਹਿਸਾਬ ਨਾਲ ਜਿਹੜੀ ਇਸ ਪ੍ਰਕਿਰਿਆ 'ਚ ਆ ਜਾਣੀ ਹੈ।
ਹੂੰ
ਸੋ ਜੇ ਇਸ ਪ੍ਰਕਿਰਿਆ ਤਹਿਤ ਵੀ ਉਹਦੇ ਉੱਪਰ ਕੰਮ ਹੁੰਦਾ ਹੈ, ਹੈਨਾ, ਤਾਂ ਇਹਦਾ ਮਤਲਬ ਉਹ ਸਾਰੇ ਜੇ ਫਲ ਸਬਜ਼ੀਆਂ ਸਾਰੇ ਇਕੱਠੀਆਂ ਬਾਜ਼ਾਰ 'ਚ ਆਉਂਦੀਆਂ, ਉਹਦਾ ਕੀਮਤ ਤੈਅ ਕਰੋਗੇ ਕੋਈ, ਉਹਦਾ ਘਾਟਾ ਵਾਧਾ ਕਿਹਨੂੰ ਪੈਣਾ, ਇਹ ਪ੍ਰਕਿਰਿਆ ਕੋਈ ਹੋਏਗੀ ਜਾਂ ਸਿਰਫ ਇਹ ਇੱਕ ਸਟੰਟਬਾਜ਼ੀ ਹੈ?
ਜੀ। ਜੀ।
ਸੋ ਪਹਿਲੇ ਪੜਾਅ 'ਚ ਜੇ ਸਰਕਾਰ ਦੀ ਨੀਅਤ ਔਰ ਨੀਤੀ ਨੂੰ ਦੇਖੀਏ ਤਾਂ ਉਹਨਾਂ ਸੁਨੇਹੇ 'ਚੋਂ ਤਾਂ ਇਹ ਲੱਗਦਾ ਕਿ ਉਹ ਚਾਹੁੰਦੇ ਨੇ ਕਿ ਹਾਂ ਫਸਲੀ ਚੱਕਰ 'ਚੋਂ ਨਿਕਲਿਆ ਜਾਵੇ, ਜ਼ਮੀਨੀ ਪਾਣੀ ਵੀ ਬਚੇ, ਉਹਦੇ ਲਈ ਅਸੀਂ ਇਹ ਪ੍ਰਕਿਰਿਆ ਤਹਿਤ ਆ ਰਿਹਾ। ਪਰ ਦੂਸਰੇ ਪਾਸੇ ਫਿਕਰ ਇਹ ਵੀ ਹੈ ਕਿ ਜਿਹੜੀਆਂ ਮਾੜੀਆਂ ਮੋਟੀਆਂ ਪੰਚਾਇਤਾਂ ਕੋਲ ਜ਼ਮੀਨਾਂ ਕਿਤੇ ਉਹ ਵੀ ਫਿਰ ਕੱਲ੍ਹ ਨੂੰ ਕਹੇ ਜੀ ਹੁਣ ਬਾਗਬਾਨ ਵਿਭਾਗ ਦੀਆਂ ਹੋ ਗਈਆਂ ਜੀ, ਇਹ ਤਾਂ ਹੈ ਨਾ ਉਸ ਪ੍ਰਕਿਰਿਆ ਤਹਿਤ ਕੰਟਰੋਲ ਉਹਨਾਂ ਕੋਲ ਆ ਗਿਆ, ਇਹ ਵੀ ਇੱਕ ਫਿਕਰਮੰਦੀ ਵਾਲਾ ਪਹਿਲੂ ਖੜਾ।
ਹੂੰ ਹੂੰ ਹੂੰ
ਤੇ ਦੂਸਰਾ ਉਹ ਬਜ਼ਾਰੀਕਰਨ ਦੇ ਹਵਾਲੇ ਨਾਲ ਵੀ ਸਵਾਲ ਖੜਾ। ਸੋ ਇਕੱਲੇ ਐਲਾਨਨਾਮਿਆਂ ਨਾਲੋਂ ਧਰਾਤਲ ਤੇ ਕੰਮ ਕਰਨੀ। ਹੁਣ ਉਦਾਹਰਨ ਵਜੋਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਲਓ ਜੀ ਅਸੀਂ ਕੈਨੇਡਾ ਅਮਰੀਕਾ ਵਰਗੇ ਮੁਲਕਾਂ ਵਾਂਗ ਗੱਡੀਆਂ ਬਣਾ ਲਈਆਂ, ਉਹ ਗੱਡੀਆਂ ਜੀ ਸੜਕ ਦੇ ਉੱਤੇ ਉਹ ਰੋਕਿਆ ਕਰਨਗੀਆਂ ਜੀ, ਤੁਹਾਡੇ ਜੇ ਕੋਈ ਹਾਦਸਾ ਹੋ ਜਾਵੇ ਉਹਦੇ ਅੰਦਰ ਇਹ ਸਾਰਾ ਕੁਝ ਐਂਬੂਲੈਂਸ ਵਾਲਾ ਸਮਾਨ ਵੀ ਹੋਊਗਾ, ਸ਼ੀਸ਼ੇ ਤੋੜਨ ਵਾਲਾ ਸਮਾਨ ਵੀ ਹੋਊਗਾ, ਤੇ ਹਾਦਸੇ ਸੜਕ ਤੇ ਹੁੰਦੇ ਨੇ 2-2 ਘੰਟੇ ਪੁਲਿਸ ਨਹੀਂ ਪਹੁੰਚਦੀ ਤੇ ਉਹ ਗੱਡੀਆਂ ਤੇ ਕਿੱਥੋਂ ਪਹੁੰਚਣੀ।
ਹੂੰ
ਸੋ ਇਸ ਲਈ ਇਕੱਲੇ ਇਸ਼ਤਿਹਾਰਬਾਜ਼ੀ ਤੱਕ ਨਾ ਇਹ ਰਹਿ ਜਾਵੇ ਗੱਲ, ਧਰਾਤਲ ਤੇ ਜੇ ਕੁਝ ਹੁੰਦਾ ਤਾਂ ਉਹਦੀ ਪੂਰੀ ਰੂਪਰੇਖਾ ਤਿਆਰ ਹੋਣੀ ਚਾਹੀਦੀ ਹੈ।
ਜੀ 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 ਜੀ। ਦੀਪਕ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਸੋਮਵਾਰ ਨੂੰ ਫੇਰ ਗੱਲ ਕਰਦੇ ਹਾਂ ਜੀ। Thank you, ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ।